ਜਿਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਇੱਕ ਦਾਰੂ ਦੀ ਬੋਤਲ ਨੂੰ ਫੜ ਕੇ ਇੱਕ ਪਾਰਟੀ ਵਿੱਚ ਹਾਲੇਲੁਜਾ ਸ਼ਬਦ ਦਾ ਮਜ਼ਾਕ ਉਡਾ ਰਹੇ ਸੀ। ਔਰ ਅੱਜ ਅਸੀਂ ਮਾਨਯੋਗ ਡੀਐਸਪੀ ਨਾਭਾ ਵਿਖੇ ਇਕੱਠੇ ਹੋਏ ਹਾਂ ਤੇ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਅਸੀਂ ਡੀਐਸਪੀ ਸਾਹਿਬ ਦੇ ਸਾਹਮਣੇ ਲੈ ਕੇ ਆਂਦੀ ਹੈ।
ਬੀਤੇ ਕੁਝ ਦਿਨਾਂ ਤੋਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਸ਼ਰਾਬ ਦੀ ਬੋਤਲ ਨੂੰ ਹੱਥ ਦੇ ਵਿੱਚ ਫੜ ਕੇ ਹਾਲੇਲੂਇਆ ਸ਼ਬਦ ਦੀ ਗਲਤ ਵਰਤੋਂ ਕੀਤੀ ਜਾ ਰਹੀ ਸੀ, ਜਿਸ ਨਾਲ ਮਸੀਹ ਭਾਈਚਾਰੇ ਨੂੰ ਬੜੀ ਸੱਟ ਵੱਜੀ ਹੈ, ਜਿਸ ਨਾਲ ਮਸੀਹ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ। ਤੇ ਇਸੇ ਨੂੰ ਲੈ ਕੇ ਉਹਨਾਂ ਡੀਐਸਪੀ ਨਾਭਾ ਵਿਖੇ ਵੱਡਾ ਇਕੱਠ ਕੀਤਾ ਹੈ ਤੇ ਮਾਨਯੋਗ ਡੀਐਸਪੀ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਤੋਂ ਜਲਦ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਇਸ ਮੌਕੇ Church of Glory and Power Nabha ਦੇ ਗਲੋਬਲ ਐਕਸ਼ਨ ਕ੍ਰਿਸਚੀਅਨ ਕਮੇਟੀ ਦੇ ਪ੍ਰਧਾਨ ਪਲਵਿੰਦਰ ਵਿਰਕ ਤੇ ਹੋਰ ਟੀਮ ਵੀ ਮੌਜੂਦ ਸੀ, ਜਿਨ੍ਹਾਂ ਨੂੰ ਡੀਐਸਪੀ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਅਜਿਹੇ ਅਨਸਰਾਂ ਦੇ ਖਿਲਾਫ ਜਲਦ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਅੱਜ ਅਸੀਂ ਨਾਭੇ ਵਿੱਚ ਇਕੱਠੇ ਹੋਏ ਹਾਂ ਦਾ Church of Glory and Power ਵੱਲੋਂ, ਗਲੋਬਲ ਐਕਸ਼ਨ ਕਮੇਟੀ ਵੱਲੋਂ। ਪਿਛਲੇ ਦਿਨੀ ਸਾਡੇ ਨਿਗਾਹ ਦੇ ਵਿੱਚ ਇੱਕ ਵੀਡੀਓ ਆਈ ਸੀ, ਜਿਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਇੱਕ ਦਾਰੂ ਦੀ ਬੋਤਲ ਨੂੰ ਫੜ ਕੇ ਇੱਕ ਪਾਰਟੀ ਵਿੱਚ ਹਾਲੇਲੁਜਾ ਸ਼ਬਦ ਦਾ ਮਜ਼ਾਕ ਉਡਾ ਰਹੇ ਸੀ। ਜਿੱਦਾਂ ਆਪਾਂ ਕਿ ਸਭ ਜਾਣਦੇ ਕਿ ਹਾਲੇਲੁਜਾ ਇੱਕ ਪਵਿੱਤਰ ਸ਼ਬਦ ਆ ਔਰ ਸਾਰੇ ਮਸੀਹ ਭਾਈਚਾਰੇ ਆ ਜੋ ਕਿ ਬੜੇ ਸਤਿਕਾਰ ਨਾਲ ਇਸ ਸ਼ਬਦ ਦਾ ਇਸਤੇਮਾਲ ਕਰਦਾ ਹੈ। ਆਪਣੀ ਪ੍ਰਾਰਥਨਾ ਵਿੱਚ ਅਸੀਂ ਹਾਲੇਲੁਜਾ ਸ਼ਬਦ ਨੂੰ ਬੜੀ ਆਦਰ ਸਤਿਕਾਰ ਨਾਲ ਲੈਂਦੇ ਹਾਂ ਤੇ ਉਹ ਪਾਰਟੀ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਇੱਕ ਕੁਝ ਵਿਅਕਤੀਆਂ ਵੱਲੋਂ ਹਾਲੇਲੁਜਾ ਸ਼ਬਦ ਦਾ ਮਜ਼ਾਕ ਬਣਾਇਆ ਗਿਆ ਤੇ ਜਿਸ ਦੇ ਕਾਰਨ ਮਸੀਹ ਭਾਈਚਾਰੇ ਵਿੱਚ ਇਸ ਬਹੁਤ ਹੀ ਰੋਸ ਦੀ ਲਹਿਰ ਹੈ। ਔਰ ਅੱਜ ਅਸੀਂ ਮਾਨਯੋਗ ਡੀਐਸਪੀ ਨਾਭਾ ਵਿਖੇ ਇਕੱਠੇ ਹੋਏ ਹਾਂ ਤੇ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਅਸੀਂ ਡੀਐਸਪੀ ਸਾਹਿਬ ਦੇ ਸਾਹਮਣੇ ਲੈ ਕੇ ਆਂਦੀ ਹੈ ਔਰ ਜਿਸ ਦੇ ਵਿੱਚ ਡੀਐਸਪੀ ਸਾਹਿਬ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹਨਾਂ ਸਾਰੇ ਸ਼ਰਾਰਤੀ ਅਨਸਰਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਮਸੀਹ ਭਾਈਚਾਰੇ ਨੂੰ ਜੋ ਇਨਸਾਫ ਦਵਾਇਆ ਜਾਏਗਾ। ਸਾਰਿਆਂ ਨੂੰ ਜੈ ਮਸੀਹ।